ਸਰ, ਤੁਸੀਂ ਇੱਕ ਗੈਂਗਸਟਰ ਕਾਬੂ ਕੀਤਾ ਹੈਗਾ, ਉਹਦੇ ਕੋਲੋਂ ਮਨੀ ਵੀ, ਡਰਗ ਮਨੀ ਵੀ ਬਰਾਮਦ ਹੋਈ ਹੈਗੀ ਆ, ਇੱਕ ਵੈਪਨ ਵੀ ਸਰ ਬਰਾਮਦ ਕੀਤਾ ਹੈਗਾ। ਸਰ, ਕੌਣ ਸ਼ਖਸ ਹੈਗਾ ਔਰ ਕਿੰਨੇ ਕੁ ਕੇਸ ਇੱਥੇ ਹੈਗੇ ਆ ਤੇ ਡਰਗ ਮਨੀ ਸਰ ਕਿੰਨੀ ਹੈਗੀ ਆ?
ਸ਼੍ਰੀ ਹਰਵਿੰਦਰ ਸਿੰਘ ਵਿਰਕ, ਐਸਐਸਪੀ ਜਲੰਧਰ ਦਿਹਾਤੀ ਜੀ ਵੱਲੋਂ ਨਸ਼ਿਆਂ ਵਿਰੁੱਧ ਅਤੇ ਮਾੜੇ ਅਨਸਰਾਂ ਵਿਰੁੱਧ ਜਿਹੜੀ ਮੁਹਿੰਮ ਛੇੜੀ ਗਈ ਹੈ ਅਤੇ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਨਾਲ ਰਿਗਾਰਡਿੰਗ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਗਿਆ, ਉਸ ਸੰਬੰਧ ਵਿੱਚ ਇਹ ਗੈਂਗਸਟਰ ਜਿਹੜਾ ਹੈਗਾ ਮੱਟੀ, ਸੁਖਦੀਪ ਸਿੰਘ ਮੱਟੀ, ਪਿੰਡ ਸ਼ੋਕਰਾਂ ਦਾ ਰਹਿਣ ਵਾਲਾ ਹੈਗਾ। ਇੱਥੇ ਆਲਰੇਡੀ ਜਿਹੜੀਆਂ ਉਹ 17 ਐਫਆਈਆਰਾਂ ਜਿਹੜੀਆਂ ਵੱਖ-ਵੱਖ ਲੜਾਈਆਂ ਝਗੜਿਆਂ ਦੀਆਂ, 307 ਦੀਆਂ, ਨਸ਼ੇ ਨਾਲ ਸੰਬੰਧਿਤ ਐਫਆਈਆਰਾਂ, ਐਕਸਾਈਜ਼ ਨਾਲ ਸੰਬੰਧਿਤ, ਚੀਟਿੰਗ ਨਾਲ ਸੰਬੰਧਿਤ ਐਫਆਈਆਰਾਂ ਦਰਜ ਨੇ, ਜਿਹੜਾ ਕਿ ਪਿਛਲੇ ਲੰਮੇ ਸਮੇਂ ਤੋਂ ਕਾਫੀ ਲੜਾਈਆਂ ਝਗੜਿਆਂ ਦੇ ਵਿੱਚ ਇੱਥੇ ਇਸ ਏਰੀਏ ਦੇ ਵਿੱਚ ਨਾਮੀ ਗੈਂਗਸਟਰ ਰਿਹਾ। ਇਸ ਨੂੰ ਅਸੀਂ ਗ੍ਰਿਫਤਾਰ ਕੀਤਾ ਹੈਗਾ। ਇਸ ਕੋਲੋਂ 32 ਬੋਰ ਦਾ ਇੱਕ ਪਿਸਟਲ, ਸੱਤ ਜਿੰਦਾ ਰੌਂਦ ਮੈਗਜ਼ੀਨ, 31 ਗ੍ਰਾਮ ਹੀਰੋਇਨ ਅਤੇ 2 ਲੱਖ ਡਰੱਗ ਮਨੀ ਜਿਹੜੀ ਆ ਉਹ ਰਿਕਵਰ ਕੀਤੀ ਹੈ।
ਜੀ ਸਰ, ਇਹ ਕਾਬੂ ਕਿੱਥੋਂ ਕੀਤਾ ਸਰ?
ਇਹ ਕਾਬੂ ਅਸੀਂ ਲੋਕਲ ਸਿਟੀ ਫਿਲੌਰ ਤੋਂ ਹੀ ਇਹਨੂੰ ਕਾਬੂ ਕੀਤਾ ਕਿ ਨਜ਼ਦੀਕ ਕਚਹਿਰੀਆਂ ਤੋਂ।
ਜੀ ਸਰ, ਇੱਥੇ ਕਿੰਨੇ ਕੁ ਮੁਕੱਦਮੇ ਸਰ ਦਰਜ ਹੈਗੇ ਇੱਥੇ?
ਇਸ ਤੇ ਆਲਰੇਡੀ ਜਿਹੜੇ ਉਹ 17 ਐਫਆਈਆਰ ਦਰਜ ਸਨ ਅਤੇ 18ਵੀਂ ਐਫਆਈਆਰ ਜਿਹੜੀ ਹੈਗੀ ਹੈ 154 ਨੰਬਰ ਜਿਹੜੀ ਹੈ, ਹੁਣ ਅਸੀਂ ਆਰਮਜ਼ ਐਕਟ ਅਤੇ ਐਨਡੀਪੀਐਸ ਐਕਟ ਤਹਿਤ ਜਿਹੜੀ ਉਹ ਦਰਜ ਕੀਤੀ ਹੈ।
ਸਰ, ਇਹ 17 ਵਿੱਚ ਕੁਝ ਬਰੀ ਵੀ ਹੈਗਾ ਕਿ ਰਨਿੰਗ ਹੀ ਸਾਰੀਆਂ ਹੈਗੀਆਂ?
ਇਹ ਕੁਝ ਇਹਦੇ ਪੁਰਾਣੇ ਮੁਕੱਦਮੇ ਨੇ, ਕੁਝ ਦੇ ਵਿੱਚ ਇਹ ਸਜ਼ਾ, ਕੁਝ ਬਰੀ, ਤੇ ਕੁਝ ਜਿਹੜੇ ਆ ਉਹ ਚੱਲ ਰਹੇ ਨੇ, ਮਾਨਯੋਗ ਅਦਾਲਤ, ਵੱਖ-ਵੱਖ ਮਾਨਯੋਗ ਅਦਾਲਤਾਂ ਵਿੱਚ ਚੱਲ ਰਹੇ ਨੇ।
ਠੀਕ ਆ ਸਰ, ਕੋਈ ਰਿਮਾਂਡ ਵਗੈਰਾ ਲਿਆ ਸਰ ਇਹਦਾ?
ਹਾਂਜੀ, ਇਹਦਾ ਰਿਮਾਂਡ ਲੈ ਕੇ ਅਸੀਂ ਇਹਦੇ ਜਿਹੜੇ ਇਹਦੇ ਫਾਰਵਰਡ ਤੇ ਬੈਕਵਰਡ ਲਿੰਕਸ ਆ, ਇਹ ਜਿਹੜਾ ਪਿਸਟਲ ਇਹ ਕਿੱਥੋਂ ਲੈ ਕੇ ਆਇਆ ਤੇ ਕਦੋਂ ਲੈ ਕੇ ਆਇਆ ਸੀ ਤੇ ਇਹ ਜਿਹੜਾ ਨਸ਼ਾ ਇਹਦੇ ਕੋਲ ਬਰਾਮਦ ਹੋਇਆ ਉਹ ਇਹ ਕਿੱਥੋਂ ਖਰੀਦ ਕਰਦਾ ਤੇ ਕਿੱਥੇ ਵੇਚਦਾ, ਇਹ ਸਾਰੇ ਇਹਦੇ ਲਿੰਕਸ ਜਿਹੜੇ ਉਹ ਕਲੀਅਰ ਕੀਤੇ ਜਾਣਗੇ।
ਸਰ, ਇਸ ਵੈਪਨ ਨਾਲ ਕੋਈ ਵਾਰਦਾਤ ਵਗੈਰਾ ਹਜੇ ਤੱਕ?
ਇਹ ਜਦੋਂ ਹੁਣ ਦੋ ਇਹਨੂੰ ਰਿਮਾਂਡ ਦੌਰਾਨ ਇਹਦੇ ਜਿਹੜਾ ਵੈਪਨ ਕਿਸੇ 'ਚ ਕੋਈ ਵਾਰਦਾਤ ਕੀਤੀ ਆ, ਇਹ ਵੀ ਦੌਰਾਨੇ ਇਹਦੇ ਰਿਮਾਂਡ ਦੇ ਵਿੱਚ ਪੁੱਛਗਿੱਛ ਕਰਨ ਤੋਂ ਬਾਅਦ ਜਿਹੜਾ ਸਾਹਮਣੇ ਆਵੇਗਾ।
ਕੋਈ ਵਾਹਨ ਵੀ?
ਵਾਹਨ ਇਹਦੇ ਕੋਲ ਇੱਕ ਐਕਸਯੂਵੀ ਗੱਡੀ ਜਿਹੜੀ ਆ ਉਹ ਫੜੀ ਗਈ ਹੈ ਮਹਿੰਦਰਾ ਦੀ, ਉਹ ਵੀ ਬਰਾਮਦ ਕੀਤੀ ਹੈ।
ਕਿਸੇ ਕੇਸ 'ਚ ਭਗੌੜਾ ਵੀ ਸੀ
ਆਪਣੀ ਹੈ ਜਾਂ ਚੋਰੀ ਦੀ ਹੈ ਸਰ?
ਹਾਲ ਦੀ ਘੜੀ ਇਹਦੀ ਵੈਰੀਫਿਕੇਸ਼ਨ ਕਰਾਂਗੇ ਜੀ ਸਾਰੀ।
ਸਰ, ਮੱਟੀ ਕਿਸੇ ਕੇਸ 'ਚ ਭਗੌੜਾ ਵੀ ਸੀ ਜੀ?
ਨਹੀਂ, ਹਜੇ ਇਹਦੇ ਬਾਰੇ ਜਿਹੜਾ ਇਹਦੇ ਹੁਣ ਅਸੀਂ ਕਲੀਅਰ ਕਰਾਂਗੇ ਵੀ ਕਿਸੇ ਫਰਦਰ ਇਹ ਕੋਈ ਕਿਸੇ ਮੁਕੱਦਮੇ 'ਚ ਪੀਓ ਨਹੀਂ ਹੈਗਾ, ਪਰ ਜੇ ਬੇਲ ਜੰਪ ਵਗੈਰਾ ਕੋਰਟ 'ਚੋਂ ਕੀਤਾ ਹੋਇਆ ਉਹਦਾ ਉਹ ਕਲੀਅਰ ਕਰ ਲਾਂਗੇ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।